10 ਦਸੰਬਰ ਨੂੰ ਇੱਕ ਮੈਗਾ ਕੈਂਪ ਲਗਾਉਣ ਜਾ ਰਹੇ ਹਾਂ ਆਪਣੇ ਡਿਸੇਬਲ ਭੈਣ ਭਰਾਵਾਂ ਦੇ ਲਈ ਦਿਵਿਆਂਗ ਜਿਹੜੇ ਬੱਚਿਆਂ ਦੇ ਮਾਪਿਓ ਨਹੀਂ ਜਾਂ ਬੱਚੇ ਦਿਵਿਆਂਗ ਨਹੀਂ ਉਹਨਾਂ ਦੇ ਲਈ ਕੁਛ ਕੀਤਾ ਜਾਵੇ ਸੋ ਅਸੀਂ ਇਸ ਮੌਕੇ ਤੇ ਉਹਨਾਂ ਨੂੰ ਸਪਾਂਸਰਸ਼ਿਪ ਸਕੀਮ ਦੇ ਅਧੀਨ ਕਵਰ ਕਰਕੇ ਇੱਕ ਬੱਚੇ ਨੂੰ ਅਸੀਂ 4000 ਪੈਨਸ਼ਨ ਜਿਹੜੀ ਹੈ ਸਕਾਲਰਸ਼ਿਪ ਹੈ ਮਹੀਨਾ ਦੀ ਲਗਾਉਣੀ ਹੈ 18 ਸਾਲ ਦੀ ਉਮਰ ਦੇ ਤੱਕ ਸੋ ਉਹ ਆਪਣੇ ਬੱਚਿਆਂ ਨੂੰ ਵੀ ਨਾਲ ਇਸ ਫੈਸਿਲਿਟੀ ਦਾ ਲਾਭ ਲੈਣ ਲਈ ਇਸ ਕੈਂਪ ਦੇ ਵਿੱਚ ਪ੍ਰਵੇਸ਼ ਕਰਨ ਲੈ ਕੇ ਆਉਣ ਔਰਤਾਂ ਲਈ ਅਸੀਂ ਵਿਸ਼ੇਸ਼ ਕੈਂਪ ਜੋ ਕਿ ਦੋ ਤਰੀਕ ਤੋਂ 2 ਦਸੰਬਰ ਤੋਂ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਬੇਸਿਕਲੀ ਹੈਲਥ ਨੂੰ ਮੂਰੇ ਰੱਖ ਕੇ ਅਸੀਂ ਕੈਂਸਰ ਡਾਇਗਨੋਸਿਸ ਤੇ ਜ਼ੋਰ ਪਾ ਕੇ ਅਸੀਂ ਸਾਰੇ ਡਾਕਟਰਸ ਨੂੰ ਇਕੱਠੇ ਕਰਕੇ ਇੱਕ ਜਗ੍ਹਾ ਤੇ ਉਹਨਾਂ ਦੀ ਜਿਹੜੀ ਸਕਰੀਨਿੰਗ ਕਰਾਂਗੇ ਕਿ ਕਿਤੇ ਕੋਈ ਔਰਤ ਇਸ ਭਿਆਨਕ ਬਿਮਾਰੀ ਵੱਲ ਤਾਂ ਨਹੀਂ ਜਾ ਰਹੀ ਹਰ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਹਸਪਤਾਲ